ਜਿੰਨੇ ਵੀ ਬਾਈ ਮੈਂ ਮੋਡੀਫਾਈ ਦੇ ਵੀਡੀਓ ਕੀਤੀਆਂ, ਆਹ ਦੇਖੋ ਇੱਥੇ ਲਾਈਟਾਂ ਫਾਰਮ ਟਰੈਕ ਦੀਆਂ ਲੱਗੀਆਂ ਹੁੰਦੀਆਂ।
ਹਾਂਜੀ, ਇਹ ਓਰੀਜਨਲ ਲੁੱਕ 'ਚ ਹੀ ਤਿਆਰ ਕੀਤਾ ਜੀ।
ਇਹ ਓਰੀਜਨਲ ਲਾਈਟਾਂ ਇਹ ਕਿਹੜੀਆਂ ਵੀਰੇ?
ਇਹ ਮਿੰਡਾ ਦੀਆਂ ਲਾਈਟਾਂ ਜੀ ਇਹਦੀਆਂ।
ਮਿੰਡਾ ਦੀਆਂ। ਅੱਛਾ, ਇਹ ਆਉਂਦੀਆਂ ਹੀ ਪਹਿਲਾਂ ਆਈ ਸੀਗੀਆਂ?
ਓਰੀਜਨਲ ਕੰਪਨੀ ਚੋਂ ਹੀ ਆਉਂਦੀਆਂ ਸੀ ਇਹ।
ਠੀਕ ਹੈ ਜੀ। ਇਹ ਓਰੀਜਨਲ ਕੰਪਨੀ ਦੇ ਵਿੱਚੋਂ ਬਾਈ ਆਹ ਲਾਈਟਾਂ ਉਦੋਂ 911 ਦੇ ਆਉਂਦੀਆਂ ਹੁੰਦੀਆਂ ਸੀ, ਉਹੀ ਲਾਈਆਂ ਨਾ ਜੀ।
ਉਹ ਓਰੀਜਨਲ ਇਹਦੀ ਕੰਪਨੀ ਦੀ ਘੁੱਕਣ ਵਾਲੀ ਆਉਂਦੀ ਹੁੰਦੀ ਸੀਗੀ।
ਅੱਛਾ।
ਸੰਗਲੀ ਵਾਲੀ, ਉਹ ਹੁੱਕ ਲਾਈ ਹੈ ਇਹਦੇ ਆਪਾਂ ਘੁੱਕਣ ਵਾਲੀ।
ਇਹ ਸੰਗਲੀਆਂ ਪਹਿਲਾਂ ਵੀ ਆਉਂਦੀਆਂ ਸੀ?
ਹਾਂ, ਆਉਂਦੀ ਸੀ, ਘੁੰਮਣ ਵਾਲੀ ਹੁੱਕ ਆ ਇਹ।
ਅੱਛਾ।
ਆਹ ਹੈਂਡ ਬ੍ਰੇਕ ਆ ਜਿਹੜੇ।
ਅੱਛਾ, ਹੈਂਡ ਬ੍ਰੇਕ ਵੀ ਲਾਏ ਆ।
ਹਾਂ, ਇਹ ਵੀ ਚਾਲੂ ਆ, ਡਿਫੈਂਸਰ ਲਾ ਕੇ ਵੀ ਚਾਲੂ ਆ ਇਹਦਾ।
ਅੱਛਾ, ਡਿਫੈਂਸਰ ਵੀ ਚਾਲੂ ਆ।
ਸਲਿੱਪ ਗੇਅਰ।
ਹੈਂਡ ਬ੍ਰੇਕ ਵੀ ਚਾਲੂ ਆ, ਡਿਫੈਂਸਰ ਵੀ ਚਾਲੂ ਆ ਤੇ ਆ ਪਾਵਰ ਕੱਟ।
ਪਾਵਰ ਕੱਟ ਆ ਸਵਿੱਚ ਵੀ ਜਦੋਂ ਆਪਾਂ ਇਹਨੂੰ ਇਹ ਕੱਟਤਾ, ਟਰੈਕਟਰ ਸਟਾਰਟ ਨਹੀਂ ਹੋਊਗਾ ਇਹ।
ਅੱਛਾ, ਸਟਾਰਟ ਨਹੀਂ ਹੋਊਗਾ।
ਹਾਂਜੀ।
ਜੀ, ਓਕੇ। 911 ਮੰਨ ਕੇ ਚਲੋ HMT company ਤਾਂ ਬੰਦ ਕਰਤੇ 911 ਬਣਾਉਣੇ, ਪਰ ਬਾਈ ਹੋਰਾਂ ਨੇ ਤਿਆਰ ਕਰਤਾ
ਹਾਂਜੀ, ਇਹ ਵੇਟ ਵੀ ਇਹ ਓਰੀਜਨਲ ਕੰਪਨੀ ਦੇ ਹੀ ਹੈ ਇਹਦੇ।
ਅੱਛਾ, ਸਾਰਾ ਕੁਝ ਕੰਪਨੀ ਦੇ ਵਿੱਚ।
ਜਿਹੜਾ ਟਰੈਕਟਰ ਦੇ ਨਾਲ ਆਇਆ ਉਹ ਆ।
ਆ ਵੇਟ।
ਇਹਦੇ ਟਾਇਰ ਜ਼ਰੂਰ ਵੱਡੇ ਪਾਏ ਇਹਦੇ ਆਪਾਂ 17 ਨੰਬਰ। ਪਲੇਟਫਾਰਮ ਨਹੀਂ, ਓਰੀਜਨਲ ਹੀ ਆ ਕੰਪਨੀ ਚੋਂ ਜਿਹੜੀ ਆਉਂਦੀ ਉਹੀ ਪੈਰਦਾਨਾ ਇਹਦੇ।
ਅੱਛਾ ਅੱਛਾ।
ਓਰੀਜਨਲ ਹੀ ਰੱਖਿਆ ਇਹਦੇ। ਉਹ ਬਾਈ ਕਹਿੰਦਾ ਵੀ ਆਪਾਂ ਇਹ ਨਹੀਂ ਲਾਉਣੇਗੇ।
ਕੰਪਨੀ ਦੁਬਾਰਾ।
ਜਿਹੜੀ ਵਾਇਰਿੰਗ ਆ ਜਿਹੜੀ, ਇਹ ਵੀ ਓਰੀਜਨਲ ਆ।
ਜੀ, ਅੱਛਾ, ਬੈਰਿੰਗ ਵੀ ਓਰੀਜਨਲ ਆ।
ਹਾਂ, ਇੰਡੀਕੇਟਰ ਜਿਹੜੇ ਨਾਲ ਹੁੰਦੇ, ਓਰੀਜਨਲ ਵਾਇਰਿੰਗ ਆ ਇਹ।
ਓਰੀਜਨਲ ਬੈਰਿੰਗ ਹੈ ਨਾ
ਹਾਂਜੀ। ਬਾਕੀ ਕਾ ਜਿਵੇਂ ਹੁਣ ਟਰੈਕਟਰਾਂ ਦੇ ਫਿਊਜ਼ ਕਿਸੇ ਦੇ ਨਹੀਂ ਲਾਉਂਦਾਗਾ, ਸਿੱਧੀਆਂ ਹੀ ਤਾਰਾਂ ਜੋੜੀਆਂ ਇਹਨਾਂ ਦੇ।
ਅੱਛਾ, ਫਿਊਜ਼ ਵੀ ਲਾਇਆ?
ਫਿਊਜ਼ ਵੀ ਲੱਗਿਆ।
ਲੈ ਫਿਊਜ਼ ਦਿਖਾਈ ਬਈ, ਆ ਫਿਊਜ਼ ਲੱਗੇ ਦੇਖੋ, ਚੈੱਕ ਕਰੋ ਯਾਰ। ਤੁਸੀਂ ਤੁਹਾਨੂੰ ਭਾਲਣ 'ਚ ਦਿੱਕਤ ਨਹੀਂ ਆਈ ਸਮਾਨ ਇਹ?
ਨਹੀਂ ਨਹੀਂ, ਦਿੱਕਤ ਕੋਈ ਨਹੀਂ ਆਉਂਦੀ, ਆਪਾਂ ਨੂੰ ਮਿਲਦਾ ਸਮਾਨ।
ਅੱਛਾ, ਸਾਰਾ ਮਿਲ ਜਾਂਦਾ ਹੈ।
ਸਾਰਾ ਮਿਲ ਜਾਂਦਾ।
ਕਿੱਥੋਂ ਕਿੱਥੋਂ ਭਾਲ ਕੇ ਲਿਆਏ ਹੋ ਫਿਰ?
ਇਹਦਾ ਆਪਣਾ ਬਸ ਫੋਨ ਤੇ ਕੰਮ ਹੋ ਜਾਂਦਾ ਜੀ।
ਅੱਛਾ, ਫੋਨ ਤੇ ਹੀ ਹੋ ਜਾਂਦਾ।
ਹਾਂਜੀ ਹਾਂ।
ਯਾਰ ਆਹ ਟਰੈਕਟਰ ਬਾਰੇ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ ਵੀ ਜਦੋਂ ਇਹ ਟਰੈਕਟਰ ਉਸੇ ਰੋਡ ਤੇ ਖੜਾ ਸੀ ਨਾ, ਕਈ ਬੰਦਿਆਂ ਨੇ ਸਰਚਾਂ ਮਾਰੀਆਂ ਫੋਨ ਤੇ ਵੀ 911 ਕਿਤੇ ਬਈ ਏਜੰਸੀ ਦੁਬਾਰਾ ਆਉਣ ਲੱਗ ਗਿਆ, ਕਿਉਂਕਿ ਇਹਦੇ ਵਿੱਚ ਕੋਈ ਚੀਜ਼ ਜਿਹੜੀ ਨਵੀਂ ਨਹੀਂ ਲਾਈ। ਜਿਹੜੀ ਹੁਣ ਟਰੈਕਟਰਾਂ ਲੋਕ ਮੋਡੀਫਾਈ ਕਰਨ ਲੱਗੇ ਲਾ ਆਉਂਦੇ ਆ, ਜਿਹੜੀ ਵੀ ਚੀਜ਼ ਲੱਗੀ ਹੈ ਇਹ 'ਚ ਭਾਵੇਂ ਜਿੱਥੋਂ ਮਰਜ਼ੀ ਭਾਲ ਕੇ ਲਿਆਂਦੀ ਆ, ਪਰ ਲਾਈ ਉਹੀ ਆ ਜਿਹੜੀ ਅੱਜ ਤੋਂ 2002 ਦੇ ਵਿੱਚ ਜਦੋਂ 911 ਆਉਂਦੇ ਬੰਦ ਹੋਏ ਸੀਗੇ, ਉਦੋਂ ਲੱਗੇ ਸੀਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਪਹਿਲਾਂ ਤਾਂ ਐਡਰੈਸ ਬੋਲ ਦਿਓ ਜੀ ਆਪਣਾ ਕੀ ਆ।
ਐਡਰੈਸ ਆਪਣਾ ਪਿੰਡ ਪੰਜ ਗਰਾਈ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਫਰੀਦਕੋਟ।
ਜੀ। ਤੇ ਆ ਫਿਰ ਝੋਟਾ ਕਿਵੇਂ ਤਿਆਰ ਕਰਦਾ? ਲੋਕ ਤਾਂ ਬਈ ਅੱਜ ਐਂ ਕਰਦੇ ਵੀ ਜਿਵੇਂ ਕੋਈ ਟਰੈਕਟਰ ਤਿਆਰ ਕਰਾਉਂਦਾ ਬਾਹਰ ਜਾਣ ਨੂੰ ਕਰਾਉਂਦੇ ਆ।
ਹਾਂਜੀ ਹਾਂਜੀ।
ਵੀ 911 ਜ਼ਿਆਦਾ ਬਾਹਰ ਜਾਣ ਨੂੰ ਤਿਆਰ ਹੁੰਦੇ ਆ।
ਹਾਂਜੀ।
ਤੇ ਉਹਦੇ ਵਿੱਚ ਕੋਈ ਤਾਂ ਚੀਜ਼ਾਂ ਮੰਨ ਕੇ ਚਲੋ ਬਹੁਤ ਤਗੜੀਆਂ ਤਗੜੀਆਂ ਲਾਉਂਦੇ ਆ, ਫਿਰ ਓਰੀਜਨਲੀ ਕਾਹਤੋਂ ਰੱਖਿਆ ਤੁਸੀਂ?
ਸਾਰਾ ਕੰਪਨੀ ਦੇ ਇਹ ਰੱਖਿਆ ਜੀ ਆਪਾਂ, ਓਰੀਜਨਲ ਲੁੱਕ 'ਚ ਤਿਆਰ ਕੀਤਾ ਇਹ ਟਰੈਕਟਰ ਆਪਾਂ।
ਜੀ।
ਹਾਂ, ਜਿਵੇਂ ਮਗਰਲੀਆਂ ਲਾਈਟਾਂ ਹੋਊਗਾ।
ਆਜੋ ਲਾਈਟਾਂ ਦਿਖਾਓ, ਪਹਿਲਾਂ ਲਾਈਟਾਂ ਦੀ ਗੱਲਬਾਤ ਕਰਦੇ ਆ ਜੀ। ਆਹ ਦੇਖੋ, ਤੁਸੀਂ ਵੀ ਹੁਣ ਜਿੰਨੇ ਵੀ ਮੋਡੀਫਾਈ ਟਰੈਕਟਰ ਦੇਖਦੇ ਹੋ ਮਾਰਕੀਟ ਦੇ ਵਿੱਚ, ਬਹੁਤ ਲੋਕ ਮੋਡੀਫਾਈ ਕਰਦੇ ਆ ਬਾਈ ਟਰੈਕਟਰ। ਹਰੇਕ ਸ਼ਹਿਰ ਦੇ ਵਿੱਚ ਦੋ ਜਾਂ ਤਿੰਨ ਮਕੈਨਿਕ ਮੋਡੀਫਾਈ ਕਰਨ ਵਾਲੇ ਹੁੰਦੇ ਆ।
ਹਾਂਜੀ।
ਜਿੰਨੇ ਵੀ ਬਾਈ ਮੈਂ ਮੋਡੀਫਾਈ ਦੇ ਵੀਡੀਓ ਕੀਤੀਆਂ, ਆਹ ਦੇਖੋ ਇੱਥੇ ਲਾਈਟਾਂ ਫਾਰਮ ਟਰੈਕ ਦੀਆਂ ਲੱਗੀਆਂ ਹੁੰਦੀਆਂ।
ਹਾਂਜੀ, ਇਹ ਓਰੀਜਨਲ ਲੁੱਕ 'ਚ ਤਿਆਰ ਕੀਤਾ ਜੀ।
ਇਹ ਓਰੀਜਨਲ ਲਾਈਟਾਂ ਇਹ ਕਿਹੜੀਆਂ ਵੀਰੇ?
ਇਹ ਮਿੰਡਾ ਦੀਆਂ ਲਾਈਟਾਂ ਜੀ ਇਹਦੀਆਂ।
ਮਿੰਡਾ ਦੀਆਂ। ਅੱਛਾ, ਇਹ ਆਉਂਦੀਆਂ ਹੀ ਪਹਿਲਾਂ ਆਈ ਸੀਗੀਆਂ?
ਓਰੀਜਨਲ ਕੰਪਨੀ ਚੋਂ ਹੀ ਆਉਂਦੀਆਂ ਸੀ ਇਹ।
ਠੀਕ ਹੈ ਜੀ। ਇਹ ਓਰੀਜਨਲ ਕੰਪਨੀ ਦੇ ਵਿੱਚੋਂ ਬਾਈ ਆਹ ਲਾਈਟਾਂ ਉਦੋਂ 911 ਦੇ ਆਉਂਦੀਆਂ ਹੁੰਦੀਆਂ ਸੀ, ਉਹੀ ਲਾਈਆਂ ਨਾ ਜੀ।
ਉਹੀ ਲਾਈਆਂ।
ਜੀ ਜੀ ਜੀ। ਹੋਰ ਇਹਦੇ ਵਿੱਚ ਕੀ ਕੀ ਜਿਹੜੀ?
ਜਿਵੇਂ ਹੁਣ ਹੁੱਕ ਆ ਓਰੀਜਨਲ ਇਹਦੀ ਕੰਪਨੀ ਦੀ ਘੁੱਕਣ ਵਾਲੀ ਆਉਂਦੀ ਹੁੰਦੀ ਸੀਗੀ।
ਅੱਛਾ।
ਸੰਗਲੀ ਵਾਲੀ, ਉਹ ਹੁੱਕ ਲਾਈ ਹੈ ਇਹਦੇ ਆਪਾਂ ਘੁੱਕਣ ਵਾਲੀ।
ਇਹ ਸੰਗਲੀਆਂ ਪਹਿਲਾਂ ਵੀ ਆਉਂਦੀਆਂ ਸੀ?
ਹਾਂ, ਆਉਂਦੀ ਸੀ, ਘੁੰਮਣ ਵਾਲੀ ਹੁੱਕ ਆ ਇਹ।
ਅੱਛਾ।
ਓਰੀਜਨਲ ਕੰਪਨੀ ਦੇ ਵਿੱਚ ਹੁੱਕ ਲੈਂਦੀ ਹੈ ਇਹ।
ਓਕੇ ਬਈ ਯਾਰ, ਓਰੀਜਨਲ ਕੰਪਨੀ ਦੇ ਵਿੱਚ ਹੁੱਕ ਲੱਗੀ ਹੈ। ਸਾਰਾ ਗੱਲ ਮੁਕਾਓ ਯਾਰ, ਸਾਰਾ ਸਮਾਨ ਇਹਦੇ ਵਿੱਚ ਓਰੀਜਨਲ ਲੱਗਿਆ ਹੋਇਆ।
ਓਰੀਜਨਲ ਲੱਗਾ ਹੋਇਆ।
ਜੀ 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 ਜੀ।
ਕੋਈ ਸਮਾਨ ਨਹੀਂ, ਜਿਵੇਂ ਹੁਣ ਆਹ ਲਫੈਕਟਰ ਆਉਂਦੇ ਹੁੰਦੇ ਸੀਗੇ ਇਹਨੂੰ ਓਰੀਜਨਲ ਟਰੈਕਟਰ ਨੂੰ।
ਜੀ, ਅੱਛਾ।
ਉਹ ਚੀਜ਼ ਹੀ ਲਾਈ ਹੈ ਇਹਦੇ ਆਪਾਂ।
ਉਹੀ ਉਹੀ ਲਾਏ ਹੈ।
ਹਾਂ।
ਠੀਕ ਹੈ ਜੀ, ਠੀਕ ਹੈ। ਆਟੋ ਸਪਾਰਕ?
ਹਾਂਜੀ।
ਜੀ ਜੀ ਜੀ, ਓਕੇ ਜੀ, ਓਕੇ। ਤੇ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਾਈ, 911 ਮੰਨ ਕੇ ਚਲੋ HMT company ਤਾਂ ਬੰਦ ਕਰਤੇ 911 ਬਣਾਉਣੇ, ਪਰ ਬਾਈ ਉਹਨਾਂ ਨੇ ਤਿਆਰ ਕਰਤਾ।
ਹਾਂਜੀ, ਇਹ ਵੇਟ ਵੀ ਇਹ ਓਰੀਜਨਲ ਕੰਪਨੀ ਦੇ ਹੀ ਹੈ ਇਹਦੇ।
ਅੱਛਾ, ਸਾਰਾ ਕੁਝ ਕੰਪਨੀ ਦਾ।
ਜਿਹੜਾ ਟਰੈਕਟਰ ਦੇ ਨਾਲ ਆਇਆ ਉਹ ਆ।
ਆ ਵੇਟ।
ਇਹਦੇ ਟਾਇਰ ਜ਼ਰੂਰ ਵੱਡੇ ਪਾਏ ਇਹਦੇ ਆਪਾਂ 17 ਨੰਬਰ MRF ਦੇ।
ਅੱਛਾ, ਟਾਇਰ ਵੱਡੇ ਪਾ ਦੇ।
ਹਾਂ, ਟਾਇਰ।
ਟਾਇਰ ਓਰੀਜਨਲ ਕਿੰਨੇ ਦੇ ਆਉਂਦੇ ਹੁੰਦੇ ਸੀ ਇਹਨੂੰ, 14 ਦੇ ਕਿ
ਇਹਨੂੰ ਆਉਂਦੇ ਸੀ 16 ਨੂੰ 28।
16 ਦੇ। ਅੱਛਾ, 16 ਦੇ ਆਉਂਦੇ ਹੁੰਦੇ ਸੀ।
ਹਾਂ, ਇਹ 17 ਦੇ ਪਾਏ ਆ।
ਇਹ 17 ਦੇ ਪਾਏ ਆ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਮੂਹਰਲੇ ਟਾਇਰ ਵੀ ਫਿਰ ਦੂਜੇ ਜਹਾਜ਼ੀ ਪਾਤੇ ਨਾ?
ਹਾਂਜੀ ਹਾਂਜੀ ਹਾਂਜੀ, ਬ੍ਰੇਕਾਂ ਵੀ ਪ੍ਰੈਸ਼ਰ ਵਾਲੀਆਂ ਇਹਦੀਆਂ, ਓਰੀਜਨਲ ਜਿਹੜੀਆਂ ਕੰਪਨੀ ਚ ਆਉਂਦੀਆਂ ਹੁੰਦੀਆਂ ਜੀ।
ਜੀ ਜੀ।
ਉਹੀ ਬ੍ਰੇਕਾਂ ਆ, ਹੈਂਡ ਬ੍ਰੇਕ ਆ ਜਿਹੜੇ।
ਅੱਛਾ, ਹੈਂਡ ਬ੍ਰੇਕ ਵੀ ਲਾਏ ਆ।
ਹਾਂ, ਇਹ ਵੀ ਚਾਲੂ ਆ, ਡਿਫੈਂਸਰ ਲਾ ਕੇ ਵੀ ਚਾਲੂ ਆ ਇਹਦਾ।
ਅੱਛਾ, ਡਿਫੈਂਸਰ ਵੀ ਚਾਲੂ ਆ।
ਸਲਿੱਪ ਗੇਅਰ ਬੋਲਦੇ।
ਹੈਂਡ ਬ੍ਰੇਕ ਵੀ ਚਾਲੂ ਆ, ਡਿਫੈਂਸਰ ਵੀ ਚਾਲੂ ਆ। ਤੇ ਆ ਪਾਵਰ ਕੱਟ?
ਪਾਵਰ ਕੱਟ ਆ ਸੁੱਚ ਵੀ, ਜਦੋਂ ਆਪਾਂ ਇਹਨੂੰ ਇਹ ਕੱਟਤਾ ਟਰੈਕਟਰ ਸਟਾਰਟ ਨਹੀਂ ਹੋਊਗਾ ਇਹ।
ਅੱਛਾ, ਸਟਾਰਟ ਨਹੀਂ ਹੋਊਗਾ।
ਹਾਂਜੀ।
ਜੀ, ਓਕੇ।
ਹਾਂਜੀ।
ਇਹ ਬਾਈ ਉਹ ਹਿਸਾਬ ਆ ਜਿਵੇਂ ਬੁਲਟ ਤੇ ਨਹੀਂ ਸੁੱਚ ਆਉਂਦੀ ਹੁੰਦੀ ਇੱਕ ਅਲੱਗ ਤੋਂ, ਉਹ ਸਿਸਟਮ ਆ, ਉਹ ਸੁੱਚ ਬੰਦ ਕਰ ਦੇਣਾ ਉਹ ਸਟਾਰਟ ਹੋਵੇ ਤੇ ਪਾਵਰ ਕੱਟ ਲਾਇਆ ਵਾ, ਇੱਥੋਂ ਤੁਸੀਂ ਬੰਦ ਕਰ ਦੇਣਾ ਤੇ ਚਾਬੀ ਲਾਈ ਤੋਂ ਵੀ ਨਹੀਂ ਸਟਾਰਟ ਹੁੰਦਾ।
ਚਾਬੀ ਲਾਈ ਤੋਂ ਸਟਾਰਟ ਨਹੀਂ ਹੁੰਦਾ। ਜਿਵੇਂ ਹੁਣ ਆਹ ਕੰਪਨੀ ਦੇ ਵਿੱਚੋਂ ਲਾਈਟਾਂ ਆਉਂਦੀਆਂ ਹੁੰਦੀਆਂ ਗੋਲ ਓਰੀਜਨਲ, ਉਹੀ ਲਾਈਟਾਂ ਇਹਦੀਆਂ।
ਇਹ ਫਿਰ ਬਾਈ ਕਹਿਣਾ ਤਾਂ ਹੁਣ ਚੱਲ ਆਪਾਂ ਇੱਕ ਵਾਰ ਤਾਂ ਲਾ ਦੇ, ਲੋਕਾਂ ਨੂੰ ਤਾਂ ਚੱਲ ਸੌਖਾ ਹੋ ਗਿਆ ਵੀ ਹਾਂ ਇਹ ਲੱਗ ਗਈ ਹੈ ਨਾ ਜੀ।
ਹਾਂਜੀ।
ਇਹ ਤੁਹਾਨੂੰ ਭਾਲਣ 'ਚ ਦਿੱਕਤ ਨਹੀਂ ਆਈ ਸਮਾਨ ਇਹ?
ਨਹੀਂ ਨਹੀਂ, ਦਿੱਕਤ ਕੋਈ ਨਹੀਂ ਆਉਂਦੀ, ਆਪਾਂ ਨੂੰ ਮਿਲਦਾ ਸਮਾਨ।
ਅੱਛਾ, ਸਾਰਾ ਮਿਲ ਜਾਂਦਾ ਹੈ?
ਸਾਰਾ ਮਿਲ ਜਾਂਦਾ।
ਕਿੱਥੋਂ ਕਿੱਥੋਂ ਭਾਲ ਕੇ ਲਿਆਏ ਹੋ ਫਿਰ?
ਇਹਦਾ ਆਪਣਾ ਬਸ ਫੋਨ ਤੇ ਕੰਮ ਹੋ ਜਾਂਦਾ ਜੀ।
ਅੱਛਾ, ਫੋਨ ਤੇ ਹੀ ਹੋ ਜਾਂਦਾ।
ਹਾਂਜੀ ਹਾਂਜੀ।
ਠੀਕ ਆ।
ਬਾਕੀ ਇਹਨਾਂ ਚੀਜ਼ਾਂ ਦਾ ਹੀ ਮੁੱਲ ਆ ਜੀ, ਜਿਵੇਂ
ਤੇ ਆਹ ਸੰਗਲੀਆਂ ਜਿਹੀਆਂ ਬਾਹਲੀਆਂ ਲਾਈ ਬੈਠੇ ਹੋ, ਕੀ ਚੱਕਰ ਆ?
ਇਹ ਰੀਜਨਲ ਇਹ ਵੀ ਕੰਪਨੀ ਦੀ ਹੁੱਕ ਆ।
ਅੱਛਾ।
ਹਾਂ, ਇਹਨਾਂ ਚੀਜ਼ਾਂ ਦਾ ਹੀ ਮੁੱਲ ਆ ਜੀ 911 ਦਾ। ਹਾਂਜੀ।
ਇਹ ਹੁੱਕ ਮੂਹਰੇ ਕਿਵੇਂ ਵੀ ਟੋਚਨ ਵਗੈਰਾ
ਨਹੀਂ ਨਹੀਂ, ਇਹ ਟੋਚਨ ਨਹੀਂ, ਕੰਪਨੀ ਨੇ ਰੀਜਨਲ ਹੁੱਕ ਦਿੱਤੀ ਸੀ ਇਹਨੂੰ।
ਅੱਛਾ, ਇਹ ਆਈਂ ਦਿੱਤੀ ਸੀ ਪਹਿਲੇ?
ਹਾਂ, ਚੁੱਲ੍ਹੇ ਦੇ ਵਿੱਚ ਹੁੱਕ ਨਾ, ਇਹਦੇ ਤਿੰਨ ਕਾਬਲੇ ਲੱਗੇ ਥੱਲੇ।
ਜੀ ਬਈ, ਸਾਰਾ ਕੁਝ ਓਰੀਜਨਲ ਹੀ ਰੱਖਣਾ ਜਿਵੇਂ
ਰੀਜਨਲ ਹੀ ਰੱਖਣਾ, ਹਾਂ, ਹਰ ਇੱਕ ਚੀਜ਼ ਦੀ ਰੀਜਨਲ ਹੀ ਰੱਖੀ ਆ।
ਜੀ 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 ਜੀ। ਤੇ ਪਾਵਰ ਕੀਤਾ ਇਹ?
ਹਾਂ, ਪਾਵਰ ਕੀਤਾ ਇਹ।
ਪਾਵਰ ਕੀਤਾ। ਲਓ ਜੀ, ਪਾਵਰ ਵਗੈਰਾ ਕੀਤਾ ਹੋਇਆ। ਤੇ ਇਹਦੇ ਵਿੱਚ ਇੰਜਨ ਨਾਲ ਕੋਈ ਛੇੜਛਾੜ ਤਾਂ ਨਹੀਂ ਕੀਤੀ?
ਇੰਜਨ 65 ਬਾਈ ਹੈ।
ਅੱਛਾ, 65 ਬਾਈ ਇੰਜਨ।
ਹਾਂ, ਇੰਜਨ 65 ਬਾਈ ਕੀਤਾ ਹੋਇਆ।
ਇੰਜਨ 65 ਬਾਈ ਕੀਤਾ ਹੋਇਆ ਜੀ। ਬਾਈ ਟਰੈਕਟਰ ਦੀ ਲੁੱਕ ਦੇਖੋ, ਜਿੱਥੇ ਖੜਾ ਨਾ ਦੱਸਦਾ ਵੀ ਖੜਾ, ਹਾਂ ਬਈ ਕੋਈ ਚੀਜ਼ ਖੜੀ ਆ ਨਾ।
ਬਾਕੀ ਜੀ ਇਹਦਾ ਜਿਹੜਾ ਕੋਈ ਵੀ ਸਮਾਨ ਆ ਸਪੇਅਰ ਪਾਰਟ ਦਾ ਵਾਧੂ ਮਿਲਦਾ ਇਹਦਾ।
ਅੱਛਾ, ਇਹਦਾ ਮਿਲ ਜਾਂਦਾ ਆਸਾਨੀ ਨਾਲ।
ਮਿਲ ਜਾਂਦਾ ਹਾਂਜੀ।
ਠੀਕ ਹੈ ਜੀ।
ਰੀਜਨਲ ਮਿਲਦਾ। ਟੈਂਕੀ ਦੀ ਆ ਲਾਤੀ, ਛੋਟੀ ਫਿਲਟਰ ਬਾਡੀ ਲਾਈ ਹੋਈ ਆ ਇਹਨੂੰ।
ਜੀ।
ਹਾਂਜੀ, ਪਾਈਪਾਂ ਵੀ ਨਵੀਆਂ ਲੈ ਕੇ ਲਾਈਆਂ। ਬਾਈ ਉਹ ਕਹਿੰਦਾ ਵੀ ਲੈ ਪਾਈਪਾਂ ਆਪਾਂ ਨਵੀਆਂ ਲਾਉਣੀਆਂ, ਵੀ ਰੰਗ ਵਾਲੀਆਂ ਪਾਈਪਾਂ ਨਹੀਂ ਆਪਾਂ ਇਹਦੇ ਲਾਉਣੀਆਂ।
ਅੱਛਾ, ਪਾਈਪਾਂ ਵੀ ਨਵੀਆਂ ਲਿਆ ਕੇ ਲਾਈਆਂ।
ਹਾਂ, ਨਵੀਆਂ ਪਾਈਪਾਂ ਲੈ ਕੇ ਲਾਈਆਂ।
ਜੀ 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 ਜੀ, ਪਾਈਪਾਂ ਵੀ ਬਾਈ ਨਵੀਆਂ ਲਿਆ ਕੇ ਲਾਈਆਂ ਦੇਖੋ। ਤੇ ਪਲੇਟਫਾਰਮ?
ਪਲੇਟਫਾਰਮ ਨਹੀਂ, ਰੀਜਨਲ ਹੀ ਆ, ਕੰਪਨੀ ਚੋਂ ਜਿਹੜੀ ਆਉਂਦੀ ਉਹੀ ਪੈਰਦਾਨ ਆ ਇਹਦੇ।
ਅੱਛਾ ਅੱਛਾ।
ਰੀਜਨਲ ਹੀ ਰੱਖਿਆ ਇਹਦੇ। ਉਹ ਬਾਈ ਕਹਿੰਦਾ ਵੀ ਆਪਾਂ ਇਹ ਨਹੀਂ ਲਾਉਣੇਗੇ।
ਜੀ ਜੀ ਜੀ।
ਹਾਂਜੀ, ਸਾਰਾ ਕੁਝ ਇਹਦਾ ਰੀਜਨਲ।
ਅੱਛਾ, ਇੰਨਾ ਕੀ ਆਉਂਦਾ ਸੀ ਕੰਪਨੀ ਦੇ ਵਿੱਚ?
ਹਾਂ, ਕੰਪਨੀ ਦੇ ਵਿੱਚੋਂ ਬਕਸਾ ਇਹਦੇ।
ਅੱਛਾ ਜੀ।
ਹਾਂਜੀ, ਬਕਸੇ ਦੇ ਥੱਲੇ ਵਿੱਚ ਬੈਟਰੀਆਂ ਹੁੰਦੀਆਂ ਨੇ।
ਲਓ ਜੀ।
ਪੈਰਦਾਨ ਹੁੰਦੇ ਜੀ।
ਲਓ ਜੀ ਮਿੱਤਰੋ, ਬਾਕੀ ਬਾਈ ਟਰੈਕਟਰ ਚੈੱਕ ਕਰੋ ਤੁਸੀਂ। ਪੇਂਟ ਫਿਰ ਟੂਕੇ ਦਾ ਕੀਤਾ ਹੋਣਾ?
ਪੇਂਟ ਸਾਰਾ ਟੂਕੇ ਦਾ।
ਲਓ ਜੀ, MRF ਦੇ 17 9 28 ਦੇ ਟਾਇਰ ਪਾਏ ਆ ਬਾਈ।
ਹਾਂਜੀ।
ਤੇ ਘੈਂਟ ਗੱਲਬਾਤ ਆ। ਇਹਦੇ ਲਾਉਣੀ ਬਾਈ ਉਹ ਛਤਰੀ ਛੁਤਰੀ ਲਾਉਣੀ ਆ?
ਨਹੀਂ, ਛਤਰੀ ਹਜੇ ਲਾਉਣ ਦੀ ਤਾਂ ਕੋਈ ਵਿਚਾਰ ਹੈ ਨਹੀਂਗੀ।
ਠੀਕ ਆ।
ਜੇ ਕਹਿਤੀ ਤਾਂ ਆਪਾਂ ਲਾ ਦਿਆਂਗੇ।
ਜੀ, ਕਿੱਥੋਂ ਕਿੱਥੋਂ ਤਿਆਰ ਹੋਣਾ, ਕਿੱਥੋਂ ਆਇਆ ਜੀ ਇਹ ਟਰੈਕਟਰ?
ਇਹ ਟਰੈਕਟਰ ਆਪਣੇ ਕੋਲ ਇਹ ਵਾਂਦਰ ਪਿੰਡ, ਵਾਂਦਰ ਡੋਡ ਤੋਂ ਆਇਆ ਹੈ।
ਵਾਂਦਰ ਠੀਕ ਆ, ਉੱਥੋਂ ਤਿਆਰ ਹੋਣਾ ਆਇਆ।
ਹਾਂਜੀ, ਉੱਥੋਂ
ਤੇ ਕਿਵੇਂ ਬਈ ਬਾਹਰ ਬੂਰ ਲੈ ਕੇ ਜਾਣਾ ਕਿ ਇੱਥੇ ਹੀ ਰੱਖਣਾ ਉਹਨਾਂ ਨੂੰ?
ਕੇਰਾਂ ਦਾ ਉਹਨਾਂ ਦੀ ਸਕੀਮ ਘਰੇ ਰੱਖਣ ਦੀ ਕੋਈ ਆ, ਬਾਕੀ ਵੇਖਣ ਜੇ ਬਾਹਰ ਲਿਜਾਣਾ ਹੋਇਆ ਤਾਂ ਲਿਜਾ ਵੀ ਸਕਦੇ ਆ।
ਓਕੇ ਓਕੇ।
ਹਾਂਜੀ।
ਲਓ ਜੀ ਮਿੱਤਰੋ, ਚੈੱਕ ਕਰੋ ਬਾਕੀ ਤੁਸੀਂ ਬਾਈ ਟਰੈਕਟਰ।
ਤੇ ਟਾਈਮ ਕਿੰਨਾ ਲੱਗ ਗਿਆ ਵੀਰੇ ਤਿਆਰ ਕਰਨ ਨੂੰ, ਕਿੰਨਾ ਟਾਈਮ ਲੱਗ ਗਿਆ?
ਇਹਦੇ ਤੇ ਤਾਂ ਸਾਨੂੰ ਲੱਗ ਗਈ 2 ਮਹੀਨੇ ਲੱਗ ਗਏ।
2 ਮਹੀਨੇ ਲੱਗ ਗਏ?
ਹਾਂ, ਇਹ ਤੇ ਕੌਣ ਆ ਜਿਹੜਾ ਪਹਿਲਾਂ ਕੰਮ ਦੇਣ ਵਾਲਾ ਆਉਂਦਾ, ਫਿਰ ਉਹ ਵਿੱਚ ਛੱਡ ਕੇ ਕੀਤਾ ਨਹੀਂ ਜਾਂਦਾਗਾ।
ਪੂਰੇ 2 ਮਹੀਨੇ ਲੱਗ ਗਏ ਤਿਆਰ ਕਰਨ। ਜੀ।
ਇਹ ਤੇ ਸਾਨੂੰ 2 ਮਹੀਨੇ ਲੱਗ ਗਏ ਆ।
ਤੇ ਇਹ ਟਰੈਕਟਰ ਨੂੰ ਹੈ ਕਿੰਨੇ ਮਾਡਲ ਆ?
ਇਹ 99ਵਾਂ ਟਰੈਕਟਰ ਆ ਇਹ।
ਠੀਕ ਹੈ ਜੀ।
ਹਾਂ।
911 99 ਮਾਡਲ।
ਹਾਂ, 911।
ਤੇ ਕਿਵੇਂ ਹਾਲਤ ਕਿਵੇਂ ਸੀ ਜਦੋਂ ਆਇਆ ਸੀ?
ਹਾਲਤ ਠੀਕ ਸੀ, ਵਧੀਆ ਸੀ, ਐਡਾ ਮਾੜਾ ਨਹੀਂ ਟਰੈਕਟਰ ਸੀਗਾ।
ਜੀ।
ਬਹੁਤ ਵਧੀਆ ਲੁੱਕ ਸੀ ਟਰੈਕਟਰ ਦੀ।
ਇੰਜਨ ਫਿਰ 65 ਬਾਈ ਦਾ ਧਰਤਾ ਇਹ 'ਚ?
ਨਹੀਂ ਧਰਿਆ ਨਹੀਂ, ਓਰੀਜਨਲ ਕੰਪਨੀ ਦਾ ਹੀ ਆ ਇਹ, 65 ਬਾਈ ਕੀਤਾ।
65 ਬਾਈ ਕੀਤਾ ਇੰਜਨ, ਓਰੀਜਨਲ ਕੰਪਨੀ ਦੇ 65 ਬਾਈ ਕੀਤਾ।
ਹਾਂਜੀ, ਹਾਂਜੀ, ਹਾਂਜੀ।
ਲਓ ਜੀ ਮਿੱਤਰੋ, ਸੀਟਾਂ
ਬਾਕੀ ਫਿਲਟਰ ਬਾਡੀ ਆ ਜਿਹੜੀ, ਵਾਟਰ ਸਪਰੇਟਰ ਲਾਇਆ ਇਹਦੇ।
ਠੀਕ ਆ।
ਹਾਂਜੀ।
ਓਕੇ।
ਹਾਂ, ਤੇਲ ਵਾਲਾ ਫਿਲਟਰ ਲੱਗਾ ਇਹਦੇ, ਆਮ ਕਈ ਲਾਉਂਦੇ ਨਹੀਂਗੇ।
ਜੀ।
ਹਾਂ, ਆਹ ਜਿਹੜੀਆਂ ਪਾਈਪਾਂ ਇਹਦੇ ਵਿੱਚੋਂ, ਪੰਪ ਦੇ ਵਿੱਚੋਂ ਤੇਲ, ਪੰਪ ਨੂੰ ਤੇਲ ਦਿੱਤਾ ਵਿੱਚੋਂ।
ਜੀ, ਜੀ, ਜੀ।
ਹਾਂ, ਹਰ ਇੱਕ ਚੀਜ਼ ਨਾ ਜਿਹੜੀ ਇਹਦੀ, ਕੋਈ ਵੀ ਚੀਜ਼ ਇਹ ਨਹੀਂ ਵੀ ਇਹਦੇ ਚੀਜ਼ ਦੇਸੀ ਲੱਗੀ ਆ।
ਜੀ।
ਹਰ ਇੱਕ ਚੀਜ਼ ਜਿੰਨੀ ਲੱਗੀ ਇਹਨੂੰ ਓਰੀਜਨਲ ਹੀ ਲੱਗੀ ਆ।
ਜਿੰਨੀ ਲੱਗੀ ਓਰੀਜਨਲ।
ਜਿੰਨੇ ਓਰੀਜਨਲ ਚੀਜ਼ ਲੱਗੀ, ਕੋਈ ਵੀ ਗਲਤ ਚੀਜ਼ ਨਹੀਂ ਲੱਗੀ ਇਹਦੇ ਵਿੱਚ।
ਸਾਰਾ ਜਮਾਂ ਓਰੀਜਨਲ ਹੀ ਰੱਖਿਆ।
ਹਾਂ, ਓਰੀਜਨਲ ਰੱਖਿਆ।
ਕੁੱਲ ਮਿਲਾ ਕੇ ਬਾਈ ਸਾਰਾ ਓਰੀਜਨਲ ਹੀ ਰੱਖਿਆ, ਜਿਵੇਂ ਮੈਂ ਤੁਹਾਨੂੰ ਦੱਸੀ ਜਾਂਦਾ ਸੀਗਾ ਜੀ, ਬਾਹਰ ਬੰਦਿਆਂ ਨੇ।
ਹਾਂ, ਏਜੰਸੀ ਦੇ ਵਿੱਚ। ਹਾਂ, ਇਹਦੇ ਜੇ ਬਦਲਿਆ ਤਾਂ ਇਕੱਲੇ ਮੂਹਰਲੇ ਰਿਮ ਬਦਲਿਆ।
ਕੱਲੇ ਮੂਹਰਲੇ ਰਿਮ ਬਦਲਿਆ।
ਹਾਂ, ਰਿਮ ਬਦਲਿਆ ਇਕੱਲੇ, ਇਹ ਆਪਾਂ ਲਾਏ ਆ ਇਹ।
ਤੇ ਮਗਰਲੇ ਵੇਟ ਵੀ ਸਾਰੇ ਜਿਹੜੇ ਓਰੀਜਨਲ ਕੰਪਨੀ ਉਹੀ ਲਾਏ ਆ।
ਇਹ ਓਰੀਜਨਲ ਕੰਪਨੀ ਦੇ। ਹਾਂਜੀ।
ਤੇ ਮੈਂ ਤੁਹਾਨੂੰ ਦੱਸਦਾ ਵੀ ਲੋਕ ਵੀ ਇੱਥੇ ਸਰਚਾਂ ਮਾਰਨ ਲੱਗ ਗਏ ਵੀ ਯਾਰ ਕੰਪਨੀ ਦੁਬਾਰਾ ਜੀ।
ਬਾਕੀ ਜਿਹੜੀ ਵਾਇਰਿੰਗ ਆ ਜਿਹੜੀ, ਇਹ ਵੀ ਓਰੀਜਨਲ ਆ।
ਅੱਛਾ, ਬੈਰਿੰਗ ਵੀ ਓਰੀਜਨਲ ਆ।
ਹਾਂ, ਇੰਡੀਕੇਟਰ ਜਿਹੜੇ ਨਾਲ ਹੁੰਦੇ, ਓਰੀਜਨਲ ਵਾਇਰਿੰਗ ਆ ਇਹ।
ਓਰੀਜਨਲ ਬੈਰਿੰਗ ਹੈ ਨਾ।
ਹਾਂਜੀ।
ਇਉਂ ਤਾਂ ਚਲੋ ਇੱਕ ਗੱਲ ਹੁੰਦੀ ਹੈ ਕਹਿਣ ਨੂੰ ਵੀ ਇਹ ਕਿਹੜਾ ਕਿਸੇ ਨੇ ਦੇਖਣੀ ਹੁੰਦੀ ਆ, ਪਰ ਜਿਹਦਾ ਵਿਸ਼ਵਾਸ ਬਣਿਆ ਨਾ, ਉਹ ਫਿਰ ਕੰਪਨੀ ਦੇ ਵਿੱਚੋਂ ਹੀ ਆ।
ਹਾਂਜੀ ਹਾਂਜੀ।
ਠੀਕ ਆ। ਇਹ ਸਮਾਨ ਲਿਆਂਦਾ ਕਿੱਥੋਂ ਆ ਜੀ ਵੈਸੇ ਗੱਲ ਕਰੀਏ ਹੈ ਵੀਰੇ?
ਪੰਜੋਰੋਂ ਮਿਲਦਾ ਸਮਾਨ ਇਹਦਾ ਸਾਰਾ।
ਪੰਜੋਰੋਂ ਮਿਲਦਾ, ਠੀਕ ਆ, ਦੂਰੋਂ ਮਿਲਦਾ।
ਹਾਂਜੀ ਹਾਂਜੀ, ਉੱਥੋਂ ਮੰਗਾਈਦਾ। ਹਾਂ, ਆਹ ਹੈਗਾ ਸੰਗਲੀਆਂ ਵਾਲੀਆਂ, ਇਹ ਕੋਈ ਨਹੀਂ ਲਾਉਂਦਾਗਾ, ਕੱਲੇ ਸਟੈਪਲੇਜਰ ਪਾਏ, ਸੰਗਲ ਵੀ ਇਹਦੇ ਰੀਜਨਲ ਆ ਕੰਪਨੀ ਦੇ।
ਲਓ ਜੀ। ਜੀ। ਸੰਗਲ ਇਹ ਲਾਉਣ ਦਾ ਕਾਰਨ ਕੀ ਸੀਗਾ ਵੈਸੇ?
ਸਟੈਪਲੇਜਰ ਆ ਜਿਹੜੇ ਉਹ ਮਤਲਬ ਵੀ ਇਹਨੂੰ ਕੰਪਨੀ ਨੇ ਦਿੱਤਾ ਹੀ ਸੰਗਲ ਸੀ, ਸਟੈਪਲੇਜਰ ਇਹ 911 ਨੂੰ ਆਏ ਨਹੀਂ।
911 ਨੂੰ ਸਟੈਪਲਰ ਆਏ ਨੇ, ਠੀਕ ਹੈ ਜੀ।
ਹਾਂ, ਇਹਨੂੰ ਆਏ ਨਹੀਂ ਗਏ, ਕਿਉਂਕਿ ਉਹ ਬਾਅਦ ਦੇ ਵਿੱਚ ਉਹ ਟਰੈਕਟਰ ਨਵੇਂ ਆਉਂਦੇ ਸੀਗੇ, ਉੱਚਾ ਮਾਲ ਟਰੈਕਟਰ ਆਉਂਦੇ ਸੀ ਜਿਵੇਂ 10 11 ਮਾਡਲ, ਉਹਨਾਂ ਦੇ ਸਟੈਪਲੇਜਰ ਆਏ, ਇਹਨਾਂ ਦੇ ਸਟੈਪਲੇਜਰ ਆਏ ਨਹੀਂ, ਸੰਗਲ ਹੀ ਆਏ ਇਹਨਾਂ ਨੂੰ, ਰੀਜਨਲ ਸੰਗਲ।
ਜੀ ਜੀ ਜੀ। ਜੀ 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 ਜੀ। ਤੇ ਇਹਦੀ ਕੋਈ ਪਾਵਰ ਪੂਵਰ ਤਾਂ ਨਹੀਂ ਵਧਾਈ, ਹਾਰਸ ਪਾਵਰ ਵਗੈਰਾ?
ਪਾਵਰ ਤਾਂ ਬੱਬਰ ਸ਼ੇਰ ਚ ਬਹੁਤ ਆ ਜੀ, ਬਹੁਤ ਆ, ਬਹੁਤ ਆ।
ਹਾਂ, ਪਹਿਲਾਂ ਹੀ ਬਹੁਤ ਆ।
ਪਾਵਰ ਨੂੰ ਤਾਂ ਸਮਝਦਾ ਹੀ ਕੋਈ ਨਹੀਂ, ਮਸ਼ੀਨਾਂ ਜਿੰਨੀਆਂ ਘੁਮਾਈਆਂ ਇਸੇ ਨੇ ਘੁਮਾਈਆਂ।
ਜੀ ਜੀ ਜੀ। ਹੁਣ ਜਿਹੜੇ ਨਵੇਂ ਟਰੈਕਟਰ ਹੁਣ ਆਉਂਦੇ ਆ ਲੋਕ 4x4 tractor ਲੈਂਦਾ, ਉਹਦਾ ਪੂਰਾ ਢੂਆ ਬਣਦਾ।
ਹਾਂ, ਇਹ ਜਾਣਦਾ ਹੀ ਕੁਛ ਨਹੀਂ ਜੀ ਇਹ।
ਅੱਛਾ।
ਹਾਂ, ਅਸੀਂ ਤਾਂ 15 ਹਾਲਾਂ ਤੇ ਚੈੱਕ ਟਰੈਕਟਰ ਕਦੇ ਵੀ ਚੈੱਕ ਕਰਕੇ ਇੰਜਨ ਦਾ ਕੰਮ ਕੀਤਾ ਗਿਆ, ਅਸੀਂ 15 ਤੇ ਹੀ ਚੈੱਕ ਕਰਨਾ।
ਅੱਛਾ, ਵਾਹ ਜੀ ਵਾਹ ਬਈ, ਆਹ ਟਰੈਕਟਰ ਦਾ ਕੋਈ ਤੋੜ ਹੈ ਨਹੀਂਗਾ, ਭਾਵੇਂ ਕਿ ਆਉਣੇ ਬੰਦ ਹੋ ਗਏ, ਪਰ ਅੱਜ ਕੱਲ੍ਹ ਤਾਂ ਹੀ ਲੋਕ ਬਾਈ ਖਰੀਦ ਖਰੀਦ ਕੇ ਨਵੇਂ ਬਣਾਉਂਦੇ ਆ ਜੀ।
ਹਾਂਜੀ। ਹਾਂ, ਪਰ ਪਾ ਗਿਆ ਮੂਸੇ ਵਾਲਾ ਮੁੱਲ ਇਹ ਟਰੈਕਟਰ ਦਾ, ਉਹਦੇ ਕਰਕੇ ਮੂਸੇ ਵਾਲੇ ਨੇ ਮੁੱਲ ਪਾਤਾ ਟਰੈਕਟਰ ਦਾ।
ਪਰ ਉਹਦੇ ਕਰਕੇ ਹੋ ਗਿਆ ਬਾਈ ਹਨਾ ਜੀ। ਲੋਕ ਬਾਈ ਹੁਣ
ਪਰ ਟਰੈਕਟਰ ਹੈ ਵੀ ਉਹਨੇ ਵੀ ਚਲੋ ਜਿਹੜਾ ਕਰਨਾ ਸੀ ਪ੍ਰਮਾਤਮਾ ਵੱਲੋਂ ਜੋ ਹੋ ਗਿਆ, ਪਰ ਉਹ ਆ ਵੀ ਇਹ ਟਰੈਕਟਰ ਦੁਬਾਰਾ ਜਨਮ ਲੈ ਲਿਆ ਟਰੈਕਟਰ ਨੇ, ਇਹਨੇ।
ਜੀ ਜਨਮ ਲੈ ਲਿਆ, ਸਹੀ ਗੱਲ ਹੈ ਜੀ।
ਹਾਂਜੀ, ਦੁਬਾਰਾ ਜਨਮ ਇਹ ਟਰੈਕਟਰ ਨੇ ਲੈ ਲਿਆ।
ਜੀ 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 ਜੀ। ਪਰ ਜਿਨ੍ਹਾਂ ਨੂੰ ਪਾਵਰ ਦਾ ਪਤਾ ਫਿਰ ਉਹੀ ਲੈਂਦਾ ਫਿਰ ਹਨਾ ਜੀ।
ਹਾਂ, ਕਿਸੇ ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ।
ਬਾਕੀ ਇਹ ਟਰੈਕਟਰ ਇਉਂ ਆ ਨਾ ਵੀ ਇਸ ਟਰੈਕਟਰ ਦਾ ਇੰਜਨ ਕਈਆਂ ਟਰੈਕਟਰਾਂ ਦੇ ਵਿੱਚ ਚੱਲੀ ਜਾਂਦਾ।
ਅੱਛਾ ਅੱਛਾ, ਕਈ ਟਰੈਕਟਰਾਂ ਦੇ ਵਿੱਚ।
ਹਾਂਜੀ, ਜਿਵੇਂ ਇੰਡੋ ਫਾਰਮ ਹੋ ਗਿਆ, ਸੋਨਾਲੀਕਾ ਹੋ ਗਿਆ, ਉਹਨਾਂ ਟਰੈਕਟਰਾਂ ਤੋਂ ਕਿਉਂਕਿ ਤਕਨੀਕ ਆ ਜਿਹੜੀ ਸਾਰੀ ਇਸੇ ਦੀ ਹੈ ਉਹਦੇ ਵਿੱਚ।
ਠੀਕ ਆ।
ਹਾਂਜੀ।
ਬਈ ਮੰਨ ਕੇ ਚੱਲੋ ਵੀ ਐਂ ਕਹਿ ਸਕਦਾ ਵੀ ਟਰੈਕਟਰ ਤਾਂ ਬੰਦ ਹੋ ਗਏ ਪਰ ਇੰਜਨ ਹਜੇ ਵੀ ਚੱਲਦਾ ਨਾ।
ਇੰਜਣ ਹਜੇ ਵੀ ਚੱਲਦਾ ਇਹਦਾ, ਇੰਜਣ ਹਜੇ ਵੀ ਚੱਲ।
ਹਾਂ, ਇੰਜਨ ਹਜੇ ਵੀ ਲੋਕ ਬਈ ਵਰਤਦੇ ਆ ਕਿਉਂਕਿ ਇੰਜਨ ਪਾਵਰਫੁੱਲ ਬਹੁਤ ਆ 911 ਦਾ, ਤੁਹਾਨੂੰ ਪਤਾ ਹੀ ਹੁੰਦਾ ਹਨਾ ਜੀ।
ਹਾਂ, ਬਹੁਤ ਟਰੈਕਟਰ ਦੀ। ਬਾਕੀ ਟਰੈਕਟਰ ਦੀਆਂ ਕਮੀਆਂ ਸਾਰੀਆਂ ਕੱਢੀਆਂ ਜੀ, ਅੱਗੇ ਤੋਂ ਪਿੱਛੇ ਤੱਕ ਸਾਰਾ ਇਹਦਾ ਕੰਮ ਹੋਇਆ ਵਾ। ਕੋਈ ਚੀਜ਼ ਦੇ ਵਿੱਚ ਕਮੀ ਨਹੀਂ ਭਲਾਂ ਦੀ ਬੰਦਾ ਵਾਹ ਕੇ ਚੈੱਕ ਕਰਦੇ, ਕਿਉਂ ਇਹ ਤਾਂ ਜਿਹੜਾ ਟਰੈਕਟਰ ਕਰਦੇ ਆ ਅਸੀਂ ਕਸਟਮਰ ਨੂੰ ਕਹਿੰਦੇ ਆ ਬਈ ਇਹਨੂੰ ਵਾਹ ਕੇ ਚੈੱਕ ਕਰੋ ਤਾਂ ਤਸੱਲੀ ਨਾਲ।
ਵੀ ਹੁਣ ਇਹ ਐਂ ਕਹਿ ਸਕਦੇ ਵੀ 2024 ਮਾਡਲ ਬਣ ਗਿਆ,
ਇਹਦਾ 24 ਨਹੀਂ, ਹਾਂਜੀ 24 ਬਣ ਗਿਆ, 24 ਬਣ ਗਿਆ।
24 ਬਣ ਗਿਆ। ਲਓ ਜੀ, ਤੇ ਚੈੱਕ ਕਰੋ ਬਾਈ, ਜੇ ਕਿਸੇ ਨੇ ਇਦਾਂ ਦਾ ਤਿਆਰ ਕਰਾਉਣਾ ਜੀ ਕਰ ਦੋਗੇ ਜੇ ਕਿਸੇ ਨੇ ਕਰਾਉਣਾ ਹੋਵੇ?
ਹਾਂਜੀ ਕਰਦਾ। ਹਾਂਜੀ ਹਾਂਜੀ, ਆਪਣੇ ਕੋਲੇ ਖੜਿਆ ਟਰੈਕਟਰ, ਹੋਈ ਜਾਂਦਾ ਕੰਮ।
ਬਾਈ ਜੇ ਕਿਸੇ ਨੇ ਓਰੀਜਨਲ ਤਿਆਰ ਕਰਾਉਣਾ, ਮੈਨੂੰ ਲੱਗਦਾ ਯਾਰ ਪੈਸੇ ਲਾਉਣ ਦੀ ਦੂਜੋਂ ਦਾ ਲੋੜ ਹੈ ਨਹੀਂ ਗੀ ਵੀ ਆਹ ਲਾ ਲਓ ਸਲਾਂਸਰ ਕ੍ਰੋਮ ਵਾਲਾ ਲਾ ਲਓ, ਉਹ ਲਾ ਲਓ, ਉਹ ਲਾ ਲਓ, ਪਰ ਆਹ ਚੀਜ਼ ਘੈਂਟ ਲੱਗਦੀ ਹੈ ਯਾਰ, ਜਿੱਥੋਂ ਵੀ ਪਤਾ ਲੱਗੂ
ਹਾਂ, ਇਸੇ ਲੁੱਕ 'ਚ ਹੀ ਟਰੈਕਟਰ ਨਾ ਬਹੁਤ ਸੋਹਣਾ ਲੱਗਦਾ।
ਜੀ, ਇਹਦੇ ਵਿੱਚ ਬਹੁਤ ਸੋਹਣਾ ਲੱਗਦਾ ਜੀ ਟਰੈਕਟਰ, ਸਹੀ ਗੱਲ
ਹਾਂ, ਸਾਨੂੰ ਕਸਟਮਰ ਦੀ ਗੱਲ ਮੰਨਣੀ ਪੈਂਦੀ ਹੈ, ਜਿਵੇਂ ਉਹ ਕਹਿੰਦਾ ਵੀ ਅਸੀਂ ਆਹ ਕਰਨਾ ਆਹ ਕਰਨਾ, ਅਸੀਂ ਉਹ ਸਾਨੂੰ ਉਹਦੀ ਮੰਨਣੀ ਪੈਂਦੀ ਹੈ।
ਜੀ। ਜੀ ਜੀ
ਜਿਹੜਾ ਮੈਂ ਟਰੈਕਟਰ 100 ਟਰੈਕਟਰ ਦੇ ਵਿੱਚ ਭਲਾ ਦੀ ਐ ਟਰੈਕਟਰ ਇਸ ਲੁੱਕ ਦੇ ਵਿੱਚ ਖਿਲਾਰ ਦੇ ਹੈਂ, ਵੱਖਰਾ ਹੀ ਦਿਸੂਗਾ ਇਹ।
ਜੀ, ਵੱਖਰਾ ਦਿਸੂਗਾ, ਪਤਾ ਲੱਗੂਗਾ ਵੀ ਕੋਈ ਚੀਜ਼ ਖੜੀ ਆ ਹਨਾ।
ਹਾਂ ਹਾਂਜੀ ਹਾਂਜੀ,
ਲਓ ਜੀ ਬਾਈ 911 ਦਾ 911 ਹੀ ਆ ਫਿਰ, ਤੁਹਾਨੂੰ ਪਤਾ ਹੀ ਆ, ਤੇ ਝੋਟਾ ਪੂਰਾ ਨਾ।
911 ਦਾ 911 ਹੀ ਆ
ਬਾਕੀ ਗੱਲ ਦੇਖੋ ਯਾਰ, ਟਰੈਕਟਰ ਦੇਖੋ ਤੁਸੀਂ, ਆਹ HMD ਦੇ ਆ ਮੂਹਰੇ ਲੋਗੋ ਵੀ ਸਾਰੇ ਉਹੀ ਲਿਆ ਕੇ ਲਾਏ ਹੋਏ ਆ। ਵੀ ਕੁੱਲ ਮਿਲਾ ਕੇ ਇਹ ਲਾ ਲਓ ਵੀ ਜਿਹੜਾ ਇਹ ਟਰੈਕਟਰ ਅੱਜ ਤੋਂ 24-25 ਸਾਲ ਪਹਿਲਾਂ ਆਉਂਦਾ ਸੀ, ਉਹ ਟਰੈਕਟਰ ਨੇ ਦੁਬਾਰਾ ਖੜਾਤਾ ਆ ਕੇ ਨਾ ਜੀ।
ਬਾਈ ਜੀ। ਇਹ ਜਿਵੇਂ ਹੁਣ ਆਹ ਟਰੈਕਟਰ ਦੀਆਂ ਸੰਗਲੀਆਂ ਵਾਲੀ ਕਿੱਲੀ ਆ, ਇਹ ਮਿਲਦੀ ਨਹੀਂ, ਆਪਣੇ ਕੋਲੇ ਵਾਧੂ ਆ।
ਜੀ। ਅੱਛਾ ਜੀ, ਅੱਛਾ ਤੁਹਾਡੇ ਕੋਲ ਵਾਧੂ ਪਈਆਂ
ਹਾਂ ਵਾਧੂ, ਆਮ ਦੇਸੀ ਜੀ ਕਿੱਲੀ ਪਾ ਕੇ ਦੇ ਵਿੱਚ ਪੈਨ ਪਾ ਦਿੰਦੇ ਆ, ਅਸੀਂ ਉਹ ਕੰਮ ਨਹੀਂ ਕਰਦੇ।
ਜੀ।
ਮਗਰਲਾ ਗੁੱਲਾ ਵੀ ਰੀਜਨਲ ਆ ਤੇ ਮੂਹਰਲਾ ਵੀ ਰੀਜਨਲ ਆ, ਹੈ ਵੀ ਰੀਜਨਲ, ਇਹ ਘਸਦਾ ਹੀ ਨਹੀਂ।
ਹੈਵੀ ਹੋਣਗੇ ਪੂਰੇ, ਵਾਹ ਜੀ। ਅੱਛਾ
ਆਹ ਵੇਖ,
ਲਓ ਜੀ, ਆ ਦਿਖਾ ਨੇੜੇ ਕਰਕੇ ਬਾਈ ਕੈਮਰਾ,
ਆਹ ਹਾਂ, ਆ ਮਿਲਦਾ ਨਹੀਂਗਾ। ਹਾਂ, ਆਪਣੇ ਕੋਲੇ ਵਾਧੂ ਹੈ।
ਮਿਲਦਾ ਨਹੀਂ ਕਿਤੋਂ, ਵਾਧੂ ਪਿਆ ਬਾਈ। ਜਿਹੜਾ ਯਾਰ ਤੁਹਾਨੂੰ ਜਿਹੋ ਜਿਹੀ ਚੀਜ਼ ਚਾਹੀਦੀ ਯਾਰ ਇਹ ਤਿਆਰ ਕਰ ਦੇਣਗੇ, ਬਸ ਤੁਸੀਂ ਇੱਕ ਫੋਨ ਲਾਉਣਾ ਇਹਨਾਂ ਨੂੰ।
ਹਾਂ ਹਾਂਜੀ ਹਾਂਜੀ ਹਾਂਜੀ,
ਜੇ ਇਹ ਵੀ ਨਹੀਂ ਗੱਲ ਵੀ ਜੇ ਕੋਈ ਕਹਿੰਦਾ ਵੀ ਕਰੋਮ ਚਾਹੀਦਾ ਸਾਨੂੰ, ਕਰੋਮ ਵਾਲਾ ਚਾਹੀਦਾ, ਸਾਰਾ ਕੁਝ ਡਿਮਾਂਡ ਨਾਲ ਜੀ।
ਕੰਮ ਅਸੀਂ ਸਾਰਾ ਹੀ ਕਰ ਦਈਦਾ, ਜਿਵੇਂ ਕਹਿੰਦਾ ਕਸਟਮਰ ਤੇ ਸਾਨੂੰ ਨਾਲ ਚੱਲਣਾ ਪੈਂਦਾ ਵੀ ਅਸੀਂ ਐਂ ਕਰਨਾ ਹੀ ਉਵੇਂ ਕਰ ਦਈਦਾ, ਠੀਕ ਹੈ ਨਾ।
ਜੀ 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 ਜੀ
ਤੇ ਟਰੈਕਟਰ ਆਪਾਂ ਰੀਜਨਲ ਵੀ ਤਿਆਰ ਕਰੀਦੇ, ਰੀਜਨਲ ਲੁੱਕ ਦੇ ਵਿੱਚ ਵੀ, ਬਾਕੀ ਜਿਵੇਂ ਬਾਈ ਨੇ ਅੱਗੋਂ ਆਰਡਰ ਮਾਰਤਾ ਜੀ ਉਸੇ ਤਰ੍ਹਾਂ ਹੀ ਚੱਲਣਾ।
ਜੀ ਜੀ। ਇੱਕ ਗੱਲ ਹੋਰ ਦੱਸਿਓ ਵੀ ਇਹਦੇ ਵਿੱਚ ਮੀਟਰ ਮੂਟਰ ਲਾਏ ਆ ਡਿਜੀਟਲ ਲਾਤੇ ਕਿ ਮੀਟਰ ਵੀ ਓਰੀਜਨਲ ਹੀ ਲਾਏ ਆ?
ਰੀਜਨਲ ਕੰਪਨੀ ਦੇ ਹੀ ਹੈ ਜੀ ਇਹ, ਰੀਜਨਲ ਕੰਪਨੀ ਦੇ ਹੈ।
ਲੈ ਮੀਟਰ ਵੀ ਦਿਖਾਈ ਦੇ ਬਾਈ, ਮੀਟਰ ਆਪਾਂ ਵੀ ਦੇਖ ਲਾਂ ਵੀ ਓਰੀਜਨਲ ਕਿਹੋ ਜਿਹਾ ਆਉਂਦਾ ਸੀਗਾ।
ਹਾਂ ਹਾਂ,
ਦੇਖ ਲੈ, ਚੈੱਕ ਕਰੋ ਬਾਈ, ਜਿਹਨੇ ਤਾਂ ਇਹ ਉਸ ਟਾਈਮ ਨਵਾਂ ਕਢਵਾਇਆ ਸੀ ਟਰੈਕਟਰ, ਉਹਨੂੰ ਤਾਂ ਪਤਾ ਲੱਗੂਗਾ ਵੀ ਉਹ ਚੈੱਕ ਕਰੂ ਵੀ ਹਾਂ ਇਹ ਗੱਲ ਬਣੀ ਆ, ਵੀ ਉਹਨੂੰ ਇੱਕ ਵਾਰ ਤਾਂ ਅਹਿਸਾਸ ਹੋਊਗਾ ਵੀ ਨਵਾਂ ਖੜਾਤਾ ਲਿਆ ਕੇ।
ਇਹ ਪਹਿਲਾਂ ਇਹਨਾਂ ਟਰੈਕਟਰਾਂ ਦੇ ਆਉਂਦਾ ਸੀ 3 ਚੁੰਡਾ ਮੀਟਰ ਵਿੱਚ ਗੇਜਾਂ ਆਉਂਦੀਆਂ ਸੀਗੀਆਂ, ਉਦੋਂ ਬਾਅਦ ਗੋਲ ਮੀਟਰ ਆਉਣ ਲੱਗ ਗਿਆ ਇਹਨੂੰ।
ਅੱਛਾ ਜੀ ਜੀ, ਅੱਛਾ ਅੱਛਾ, ਹੁਣ ਉਹ ਗੋਲ ਮੀਟਰ ਲਾਦਾ ਤੂੰ ਜੀ।
ਹਾਂ, ਗੋਲ ਮੀਟਰ ਆਉਂਦਾ। ਹਾਂਜੀ ਹਾਂਜੀ।
ਲਓ ਜੀ ਬਾਈ ਚੈੱਕ ਕਰੋ ਟਰੈਕਟਰ ਜਮਾਂ ਸਾਰੇ ਫੀਚਰ ਇਹਦੇ ਵਿੱਚ ਪਾਏ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ ਛੱਡੀ ਬਾਈ। ਟਰੈਕਟਰ ਦੀ ਲੁੱਕ ਦੇਖੋ, ਮਾੜਾ ਦੂਰੋਂ ਲਿਆ ਕੇ ਖੜਾ ਦੇ ਵੀ ਖੜਾ ਕਿੰਨਾ ਘੈਂਟ ਲੱਗਦਾ, ਦੂਰੋਂ ਇੱਕ ਵਾਰ ਕੈਮਰੇ ਦੇ ਵਿੱਚ ਟਰੈਕਟਰ ਲੈ ਲਈ ਪੂਰਾ ਜੀ।
ਬਾਕੀ ਇੱਕ ਚੀਜ਼ ਹੋਰ ਆ ਜੀ, ਇਸ ਟਰੈਕਟਰ ਨੂੰ ਜਿੱਥੇ ਮਰਜ਼ੀ ਖਲਿਆਰ ਦਿਓ, ਪਹਿਲੀ ਗੱਲ ਤਾਂ ਅਸੀਂ ਇਹ ਕਹਿੰਦੇ ਆ ਵੀ ਇਹਨੂੰ ਵਾਹੋ, ਇਹਦੀ ਤਸੱਲੀ ਕਰੋ ਇਹਦੇ ਨਾਲ, ਠੀਕ ਹੈ।
ਜੀ ਜੀ।
ਭਲਾਂ ਦੀ 500 ਟਰੈਕਟਰ ਦੇ ਵਿੱਚ ਐਸ ਲੁੱਕ 'ਚ ਖਲਿਆਰ ਦੇ ਟਰੈਕਟਰ ਤੇ ਦੱਸੂਗਾ ਵੀ ਮੈਂ ਹੈਗਾ, ਖੜੇ ਦਾ ਪਤਾ ਲੱਗਦਾ।
ਖੜਾ ਪਤਾ ਲੱਗੂਗਾ ਜੀ ਜੀ, ਵੱਖਰਾ ਦਿਸੂਗਾ ਜੀ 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 ਜੀ।
ਪਰ 911 ਦਾ ਫਿਰ 911 ਹੀ ਆ ਨਾ।
ਜਿਵੇਂ ਬਾਈ ਇੱਕ ਸਿੱਖ ਦੀ ਪਛਾਣ ਹੋ ਜਾਂਦੀ ਹੈ ਨਾ ਬੰਦਾ ਲੱਖ ਬੰਦੇ ਦੇ ਵਿੱਚ, ਉਵੇਂ ਇਹਦਾ ਪਤਾ ਲੱਗ ਜਾਊਗਾ ਵੀ ਹਾਂ ਖੜਾ ਵਾ।
ਹਾਂਜੀ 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 ਹਾਂਜੀ।
ਲਓ ਜੀ ਘੈਂਟ ਗੱਲਬਾਤ ਆ ਬਾਈ। ਤੇ ਚੈੱਕ ਕਰੋ ਤੁਸੀਂ, ਟਾਇਰ ਟੂਰ ਪਾਏ ਹੋਏ ਆ ਪੂਰੇ MRF company ਦੇ। ਤੇ ਜਿਹਨੇ ਤਿਆਰ ਕਰਾਉਣਾ, ਮਾੜਾ ਕੰਟੈਕਟ ਨੰਬਰ ਤੇ ਲੋਕੇਸ਼ਨ ਬੋਲ ਦਿਓ ਜੀ ਇੱਕ ਵਾਰੀ।
ਹਾਂਜੀ, ਆਪਣਾ ਪਿੰਡ ਪੰਜਗਰਾਈ, ਜ਼ਿਲ੍ਹਾ ਫਰੀਦਕੋਟ।
ਜੀ।
ਠੀਕ ਆ ਜੀ, ਵੱਡੀ ਪਿੰਡ ਪੰਜਗਰਾਈ ਆ, ਕੋਟਕਪੂਰੇ ਕੋਲੇ।
ਜੀ ਜੀ
ਤੇ ਜਿਹੜਾ ਆਪਣਾ ਮੋਬਾਈਲ ਨੰਬਰ ਆ 8568067302 ਨੰਬਰ ਆਪਣਾ।
ਜੀ।
ਠੀਕ ਹੈ ਜੀ। ਦੂਸਰਾ ਨੰਬਰ ਆ ਸਾਡਾ 98555 ਤੇ 62953।
ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਓ ਜੀ ਇਹਨਾਂ ਨੂੰ।
ਹਾਂਜੀ, ਕਰ ਲਿਓ ਜੀ। ਹਾਂਜੀ,
ਜਿਹੋ ਜਿਹਾ ਵੀ ਤੁਸੀਂ ਟਰੈਕਟਰ ਤਿਆਰ ਕਰਾਉਣਾ, ਉਹੋ ਜਿਹਾ ਹੂਬਹੂ ਤਿਆਰ ਕਰ ਦੇਣਗੇ ਤੇ ਕੋਈ ਆਏ ਨਹੀਂ ਹੋਊਗਾ ਵੀ ਇਹਦਾ ਚੱਕਰ ਨਹੀਂ, ਸਾਰੀ ਗਾਰੰਟੀ ਹੋਊ ਨਾ ਜੀ ਫੁੱਲ।
ਫੁੱਲ ਗਾਰੰਟੀ ਜੀ, ਫੁੱਲ ਗਾਰੰਟੀ, ਫੁੱਲ ਜੀ ਫੁੱਲ।
ਜੇ ਸਮਾਨ ਓਰੀਜਨਲ ਦੀ ਫੁੱਲ ਗਾਰੰਟੀ ਹੋਊਗੀ ਜੀ।
ਇਹਦੇ ਕਾਬਲੇ ਜਿਵੇਂ ਆਮ ਹੁਣ ਕਰ ਦਿੰਦੇ, ਕਰੋਮ ਪਾ ਕਰ ਦਿੰਦੇ ਆ, ਜਿੰਕ ਕਰਾ ਕੇ ਪਾਉਂਦੇ, ਤੇ ਸਾਰੇ ਨਵੇਂ ਕਾਬਲੇ ਆ।
ਇਹਦੇ ਕਾਬਲੇ ਵੀ ਨਵੇਂ ਪਾਏ ਆ।
ਕਾਬਲੇ ਵੀ ਨਵੇਂ ਆ, ਇੱਕ ਵੀ ਨਟ ਨਹੀਂ ਇਹਨੂੰ ਪੁਰਾਣਾ ਲੱਗਾ।
ਹਾਂਜੀ ਹਾਂਜੀ, ਕਈ ਵਾਰ ਤਾਂ ਪੁਰਾਣੇ ਕਾਬਲਾਂ ਨੂੰ ਕਰਕੇ ਸੈੱਟ ਜੇ ਕਰ ਦਿੰਦੇ।
ਜੈਂਕੋ ਜਿੰਕ ਨਾਲ ਕੰਮ ਨਹੀਂ ਕੀਤਾ ਇਹ। ਹਾਂ, ਨਵੇਂ ਲਾਏ ਆ ਇਹਨੂੰ ਸਾਰੇ ਕਾਬਲੇ।
ਜੀ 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 ਜੀ, ਕਾਬਲੇ ਕੂਬਲੇ ਬਾਈ ਨਵੇਂ ਹੀ ਲਾਏ ਹੋਏ ਆ।
ਹਾਂਜੀ,
ਤੇ ਟਰੈਕਟਰ ਦੀ ਯਾਰ ਲੁੱਕ ਪਤਾ ਲੱਗੋ ਯਾਰ।
ਅਸੀਂ ਵੀਡੀਓ ਪਾਉਣੀਆਂ ਸੀਗੀਆਂ ਐਦੋਂ ਪਹਿਲਾਂ ਅਸੀਂ 5 ਟਰੈਕਟਰ ਉਦਾਂ ਹੀ ਤੋਰ ਚੁੱਕੇ ਆ।
ਜੀ। ਅੱਛਾ।
ਇਹ ਵੀ ਟਰੈਕਟਰ ਅੱਜ ਅਸੀਂ ਦੇਣਾ ਸੀਗਾ, ਅਸੀਂ ਕਿਹਾ ਚਲੋ ਪਹਿਲਾਂ ਵੀਡੀਓ ਕਰ ਲਿਆ।
ਹੂੰ।
ਇੱਕ ਟਰੈਕਟਰ ਕੀਤਾ ਖੜਾ, ਉਹਦੀ ਮਾੜਾ ਜਿਹੀ ਸ਼ੋਅ ਦੂਜਾ ਰਹਿੰਦੀ ਤਿਆਰ ਕਰਨ ਵਾਲੀ।
ਅੱਛਾ ਜੀ। ਜੀ
ਹਾਂ, ਨਹੀਂ ਤਾਂ ਅਸੀਂ ਉਹ ਵੀ ਲਿਆਉਣਾ ਸੀਗਾ ਉਤਲਾ ਟਾਪੇ ਤੇ ਨਾ, ਉਹ ਕਿਸੇ ਬੰਦੇ ਨੇ ਥੋੜੀ ਸ਼ਰਾਰਤ ਕਰਤੀ, ਕਿਸੇ ਨੇ ਝਰੀਟ ਮਾਰਤੀ ਲੰਮੀ ਫਿਰ ਨਹੀਂ ਬਾਈ ਜੀ, ਇਹ ਟਰੈਕਟਰ
ਜੀ ਜੀ, ਜੇ ਅੱਜ ਦੀ ਵੀਡੀਓ ਨਾ ਪੈਂਦੀ ਫਿਰ ਇਹ ਰਹਿ ਜਾਂਦਾ ਬਾਈ ਦਿਖਾਉਣ ਨਾਲੋਂ, ਕਿਉਂਕਿ ਇਹ ਟਰੈਕਟਰ ਪਹਿਲਾਂ ਇਹੋ ਜਿਹਾ ਤਿਆਰ ਨਹੀਂ ਹੋਇਆ ਕਿਤੇ ਜਿਹੋ ਜਿਹਾ ਆ ਇਹਨਾਂ ਨੇ ਤਿਆਰ ਕਰਤਾ। ਕਿਉਂਕਿ ਲਾਈਟਾਂ ਦੇ ਯਾਰ, ਲਾਈਟਾਂ ਦੇ ਹੈਰਾਨੀ, ਲੋਕ ਫਾਰਮ ਟਰੈਕ ਦੀਆਂ ਲਾਈਟਾਂ ਲਾ ਦਿੰਦੇ ਆ, ਪਰ ਆਹ ਲਾਈਟਾਂ ਇਹਨਾਂ ਨੇ ਵੱਖਰੀਆਂ ਹੀ ਲਾਈਆਂ ਨਾ ਜੀ।
ਇਹ ਟਰੈਕਟਰ ਕੰਪਨੀ ਨੇ ਦਿੱਤੀਆਂ ਜੀ ਇਹਨੂੰ।
ਜੀ ਜੀ, ਇਹ ਲਾਈਟਾਂ ਕੰਪਨੀ ਨੇ ਇਹਨੂੰ ਦਿੱਤੀਆਂ ਸੀਗੀਆਂ ਤੇ ਕੰਪਨੀ ਵੱਲੋਂ ਲਿਆ ਕੇ ਲਾਈਆਂ।
ਹਾਂ, ਕੰਪਨੀ ਨੇ। ਹਾਂਜੀ,
ਤੁਸੀਂ ਅੱਜ ਵੀ ਜੇ 911 ਕੋਈ ਰੀਜਨਲ ਖੜਾ ਕਿਸੇ ਦੇ ਘਰੇ, ਉਹ ਲਾਈਟਾਂ ਇਹਦੇ ਨਾਲ ਲਿਆ ਕੇ ਮਿਲਾ ਲਿਓ ਵੀ ਹਾਂ ਉਹ ਲਾਈਟਾਂ ਉਹੀ ਆ, ਤੇ ਤੁਹਾਨੂੰ ਲਾਈਟਾਂ ਉਹੀ ਮਿਲਣਗੀਆਂ ਜੀ ਨਾ ਜੀ।
ਹਾਂ, ਰੀਨਲ ਲਾਈਟ ਆ, ਲੋਹੇ ਦੀ ਲਾਈਟ ਆ ਇਹ।
ਜੀ ਅੱਛਾ, ਲੋਹੇ ਦੀ ਲਾਈਟ ਆ।
ਆ ਜਿਹੜੀ ਆਉਂਦੀ ਐਲੂਮੀਨੀਅਮ ਦੀ ਲਾਈਟ ਆਉਂਦੀ ਜੀ, ਉਹ ਆ ਰੀਨਲ ਲਾਈਟ ਆ ਇਹ।
ਜੀ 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 ਜੀ, ਲਓ ਜੀ, ਕਮਾਲ ਕੀਤੀ ਪਈ ਆ ਕੁੱਲ ਮਿਲਾ ਕੇ।
ਹਾਂ,
ਪਹਿਲਾਂ ਤਾਂ ਯਾਰ ਟਰੈਕਟਰ ਜਿੱਥੇ ਵੀ ਜਾਊਗਾ, ਹੁਣ ਵੀ ਤੁਸੀਂ ਇਹ ਕੱਢਿਆ ਪਹਿਲਾਂ ਟਰੈਕਟਰ ਇਹ ਕਿਤੇ ਜੀ ਬਾਹਰ ਬੂਰ?
ਨਹੀਂ ਹਜੇ ਨਹੀਂ ਕੱਢੇ, ਇਹਦਾ ਜਾਣਾ ਹੀ ਆ ਜੀ ਬਸ।
ਜੀ, ਜਿੱਥੇ ਨਿਕਲਿਆ ਵੀ ਲੋਕ ਫੋਟੋ ਕਰਾਉਣਗੇ ਇਹਦੇ ਨਾਲ, ਪੱਕੀ ਕਰਾਉਣਗੇ, ਕਿਉਂਕਿ ਇਹ ਜੀ ਜਿਹੜੀ ਸ਼ੋਅ ਬਣੀ ਵੀ ਇਹ ਤਾਂ ਯਾਰ ਘੈਂਟ ਹੀ ਆ।
ਹਾਂ,
ਆਪਣਾ ਤਾਂ ਮੈਨੂੰ ਲੱਗਦਾ ਜੇ ਕਿਸੇ ਨੇ ਪਹਿਲਾਂ ਦੇਖ ਲਿਆ ਉਹ ਤਾਂ ਐਂ ਕਹੂਗਾ ਯਾਰ ਬੰਦੇ ਨੇ ਸੰਭਾਲ ਕੇ ਬਹੁਤ ਰੱਖਿਆ।
ਕੱਲ ਅੱਜ ਸਵੇਰ ਹੀ ਆਏ ਸੀ ਮੇਰੇ ਕੋਲ ਬਾਈ ਦੋ, ਉਹ ਤੁਰੇ ਜਾਂਦੇ ਵੇਖ ਕੇ ਰੁਕ ਗਏ, ਉਹ ਕਹਿੰਦੇ ਬਾਈ ਫੋਟੋ ਖਿੱਚ ਲਈ।
ਜੀ ਜੀ
ਮੈਂ ਬਾਈ ਖਿੱਚ ਲਓ।
ਜੀ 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 ਜੀ
ਹਾਂ, ਬਾਕੀ ਕਾ ਜਿਵੇਂ ਹੁਣ ਟਰੈਕਟਰਾਂ ਦੇ ਫਿਊਜ਼ ਕਿਸੇ ਦੇ ਨਹੀਂ ਲਾਉਂਦਾਗਾ, ਸਿੱਧੀਆਂ ਹੀ ਤਾਰਾਂ ਜੋੜੀਆਂ ਇਹਨਾਂ ਦੇ।
ਜੀ। ਅੱਛਾ, ਫਿਊਜ਼ ਵੀ ਲਾਇਆ?
ਫਿਊਜ਼ ਵੀ ਲੱਗਿਆ ਇਹਨੂੰ।
ਲੈ ਫਿਊਜ਼ ਦਿਖਾਈ ਬਈ, ਆ ਫਿਊਜ਼ ਲੱਗੇ ਦੇਖੋ, ਚੈੱਕ ਕਰੋ ਯਾਰ, ਫਿਊਜ਼ ਵਗੈਰਾ ਵੀ ਲਾਇਆ, ਕੋਈ ਆਮ ਲਾਉਂਦਾ ਨਹੀਂਗਾ।
ਹਾਂ, ਫਿਊਜ਼ ਲਾਇਆ ਇਹਨੂੰ। ਹਾਂ,
ਮੰਨ ਕੇ ਚਲੋ ਫੀਚਰ ਇਹਦੇ ਵਿੱਚ ਸਾਰੇ ਹੀ ਲਾਇਆ ਜਿੰਨੇ ਵੀ ਕਰੇ ਆ
ਜਿਹੜੇ ਕੰਪਨੀ ਦੇ ਫਿਊਚਰ ਸਾਰੇ ਹੀ ਇਹਦੇ ਵਿੱਚ।
ਜੀ। ਤੇ ਚਾਬੀ ਦੀ ਸ਼ੋਅ ਵੀ ਉਹੀ ਦਿੱਤੀ ਹੈ ਪੁਰਾਣੀ?
ਹੈ ਜੀ।
ਚਾਬੀ ਦੀ ਸ਼ੋਅ ਵੀ ਪੁਰਾਣੀ ਦਿੱਤੀ ਹੈ
ਹਾਂਜੀ ਹਾਂਜੀ, ਰੀਜਨਲ ਹੀ ਆ। ਜਿਵੇਂ ਹੁਣ ਸੁੱਚ ਆ, ਰੀਜਨਲ ਕੰਪਨੀ ਚ ਆਉਂਦੀ ਸੀ, ਕੰਪਨੀ ਦੀ ਸੁੱਚ ਹੀ ਲਾਈ ਆ ਬ੍ਰੇਕਾਂ ਨੂੰ।
ਜੀ, ਕੰਪਨੀ ਦੀ ਸੋਚੀ ਲਾਈ ਆ।
ਹਾਂਜੀ,
ਕੁੱਲ ਮਿਲਾ ਕੇ ਯਾਰ ਬਈ ਐਂ ਲਾ ਲਓ ਤੁਸੀਂ ਬਈ ਕੰਪਨੀ ਹੋਈ ਆ ਸਾਰੀ, ਕੰਪਨੀ ਵੱਲੋਂ ਜਿਵੇਂ ਟਰੈਕਟਰ ਤਿਆਰ ਹੁੰਦਾ ਸੀ ਉਸ ਹਿਸਾਬ ਨਾਲ ਬਣਾਏ ਆ
ਇਹ ਤਾਂ ਅੱਜ ਹੁਣ ਟਰੈਕਟਰ ਸ਼ੋਰੂਮ ਚ ਲਾ ਦੇ, ਅਗਲਾ ਕੋਈ ਨਵੇਂ ਦੁਬਾਰਾ ਫੇਰ ਆਉਣ ਲੱਗ ਗਏ।
ਜੀ, ਨਵੇਂ ਦੁਬਾਰਾ ਆਉਣ ਲੱਗ ਗਏ, ਉਹੀ ਚੱਕਰ ਹੈ ਜੀ।
ਹਾਂਜੀ ਹਾਂਜੀ ਹਾਂ
ਸ਼ੇਅਰ ਕਰੋ ਦੱਬ ਕੇ ਜੀ। ਤੇ ਲੋਕੇਸ਼ਨ ਤੁਹਾਨੂੰ ਬੋਲਤੀ ਆ, ਪੰਜ ਗਰਾਈ ਕਲਾਂ ਜੀ, ਪੰਜ ਗਰਾਈ ਕਲਾਂ।
ਹਾਂਜੀ, ਪੰਜ ਨੇ।
ਇਹ ਤੇ ਤੁਸੀਂ ਆ ਜਾਣਾ ਇਹਨਾਂ ਦੀ ਵਰਕਸ਼ਾਪ ਤੇ। ਵਰਕਸ਼ਾਪ ਦਾ ਨਾਮ ਕੀ ਹੈ ਜੀ?
ਆਪਣਾ ਹੈਗਾ ਗੇਲਾ ਟਰੈਕਟਰ ਵਰਕਸ਼ਾਪ।
ਕੇਲਾ ਟਰੈਕਟਰ ਵਰਕਸ਼ਾਪ। ਇਹਨਾਂ ਦੇ ਕੋਲੇ ਆਉਣਾ ਤੇ ਜਿਹੋ ਜਿਹਾ ਟਰੈਕਟਰ ਤੁਸੀਂ ਤਿਆਰ ਕਰਾਉਣਾ ਜੀ, ਬਾਹਰ ਲੈ ਜਾਣ ਲਈ ਤਿਆਰ ਕਰਾਉਣਾ ਬਾਹਰ ਲਈ, ਜੇ ਤੁਸੀਂ ਇੱਥੇ ਵਰਤਣ ਨੂੰ ਤਿਆਰ ਕਰਾਉਣਾ ਤਾਂ ਇੱਥੇ ਨਾ। ਸ਼ੇਅਰ ਕਰੋ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ, thank you.
ਧੰਨਵਾਦ ਜੀ, ਸਤਿ।